ਆਫੀਸਰ ਸਾਹਿਬਾਨ ਅ, ਉਹ ਇੱਥੇ ਪਹੁੰਚੇ ਨੇ। ਅ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਭੁਲੱਥ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਭੁਲੱਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਦੇ ਚੋਣਾਂ ਦੇ ਵਿੱਚ ਜਿਤਾ ਕੇ, ਬਹੁਮਤ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਅ, ਇਹਨਾਂ ਦੋਨਾਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ। ਔਰ ਇਹਦਾ ਸਾਰਾ ਸਿਹਰਾ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ, ਮੇਰੇ ਵੀਰ ਹਰਸਿਮਰਨ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ, ਸਾਰੇ ਅ, ਉਮੀਦਵਾਰਾਂ ਨੂੰ ਜਾਂਦਾ ਹੈ। ਸਾਰੇ ਨੂੰ ਮੁਬਾਰਕਬਾਦ ਵੀ ਹੈ। ਮੈਂ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ, ਪਿਛਲੇ ਤਿੰਨ ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ, ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਹੈ, ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ ਨਾਲ ਭੁਲੱਥ ਹਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੇਰੀ ਇਹੀ ਇਹ ਬੇ- ਬੇਨਤੀ, ਇਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਹੈ। ਤਕੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰਾਓ।
ਅੱਜ ਹਲਕਾ ਭੁਲੱਥ ਨੂੰ ਤੁਸੀਂ ਆਏ ਹੋ, ਪਹਿਲੀ ਵਾਰੀ ਆਏ ਹੋ, ਜੀ ਆਇਆਂ ਨੂੰ। ਅੱਜ ਤੁਸੀਂ ਕੀ ਦੇ ਕੇ ਗਏ ਹੋ ਸਾਡੇ ਹਲਕਾ ਭੁਲੱਥ ਨੂੰ?
ਉਹ ਜੋ ਅ, ਅ, ਮੇਰਾ ਵੀਰ ਹਰਸਿਮਰਨ, ਜੋ ਅ, ਸਾਡੀ ਸਾਰੀ ਟੀਮ ਕਹੂਗੀ ਜੀ, ਉਹੀ ਮਿਲੂਗਾ।
ਠੀਕ ਹੈ।
ਸਰ, ਸਬ ਡਿਵੀਜ਼ਨ ਭੁਲੱਥ ਵਿੱਚ ਪਿਛਲੇ ਲੰਮੇ ਸਮੇਂ ਤੋਂ ਨਾ ਤੇ ਤਹਿਸੀਲਦਾਰ ਸਾਹਿਬ ਨੇ, ਨਾ ਨਾਇਬ ਤਹਿਸੀਲਦਾਰ ਸਾਹਿਬ ਨੇ ਬੈਠਦੇ, ਇੱਥੇ ਕੋਈ ਨਿਯੁਕਤ ਨਹੀਂ ਹੈਗੇ, ਜਿਸ ਕਰਕੇ ਤਕਸੀਮਾਂ ਦੇ ਕੇਸ ਜਾਂ ਹੋਰ ਸੰਬੰਧਿਤ ਕੇਸ ਲੋਕ ਬੜੇ ਖੱਜਲ ਖਰਾਬ ਹੋ ਰਹੇ ਨੇ। ਇੱਥੋਂ ਤੱਕ ਕਿ ਐਫੀਡੇਵਿਟ ਵੀ ਸਾਈਨ ਹੋਣ ਕਪੂਰਥਲੇ ਵਾਸਤੇ ਜਾਂਦੇ ਨੇ ਜੀ।
ਨਹੀਂ ਹੈ ਨਹੀਂ ਜੀ ਲੋਕਲ?
ਸਰ, ਨਾਇਬ ਤਹਿਸੀਲਦਾਰ ਕਪੂਰਥਲਾ ਨੂੰ ਚਾਰਜ ਦਿੱਤਾ ਹੋਇਆ ਹੈ ਨਾਇਬ ਤਹਿਸੀਲਦਾਰ
ਨਹੀਂ ਹੈਗਾ ਜੀ ਕੋਈ ਤਹਿਸੀਲ।
ਅੱਛਾ, ਓਕੇ,
ਭੁਲੱਥ ਦਾ ਸਰ। ਸਰ, ਸਾਡੇ ਕੋਲੇ we have out of the ten sanction post only three Naib Tehsildar.
ਅੱਛਾ, ਕੋਈ ਗੱਲ ਨਹੀਂ, ਤੁਸੀਂ ਮੈਂ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਛੁੱਟੀ ਹੈ, ਮੈਂ ਪਰਸੋਂ ਹੀ ਜਿਹੜੇ ਕੰਸਰਨ ਮਿਨਿਸਟਰ ਉਹਨਾਂ ਦੇ ਐਫ ਸੀ ਆਰ ਨੂੰ ਕਹਿ ਕੇ ਕਰਵਾ ਦਿੰਦੇ ਹਾਂ ਜੀ,
ਸਰ, ਪੂਰੇ ਡਿਸਟ੍ਰਿਕਟ 'ਚ ਸਿਰਫ ਤਿੰਨ ਨਾਇਬ ਤਹਿਸੀਲਦਾਰ ਨੇ ਜੀ, ਹਾਂਜੀ, ਪੂਰੇ ਡਿਸਟ੍ਰਿਕਟ।
ਕਰਵਾ ਦਿੰਦੇ ਹਾਂ ਜੀ, ਕਰਵਾ ਕਰਵਾ ਦਿੰਦੇ ਹਾਂ, ਕਰਵਾ।
ਸਰ, ਮੈਂ ਟ੍ਰਿਬਿਊਨ ਤੋਂ ਦਲੇਰ ਸਿੰਘ ਚੀਮਾ।
ਸਰ, ਨਗਰ ਪੰਚਾਇਤ ਚੋਣਾਂ ਤੁਹਾਡੇ ਇੱਥੇ ਦੋ ਬਣੀਆਂ ਔਰ ਉਹਨਾਂ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਵਿਸ਼ੇਸ਼ ਫੰਡ ਜਾਂ ਹਲਕੇ ਭੁਲੱਥ ਵਾਸਤੇ ਕੋਈ
ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੀ ਸਾਰੀਆਂ ਪ੍ਰਪੋਜ਼ਲਾਂ ਨੇ ਉਹ ਇੱਥੋਂ ਜਾਣੀਆਂ ਨੇ। ਹੁਣ ਇਹ ਅੱਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ ਹੈ, ਇਹ ਹਰਸਿਮਰਨ ਜੀ ਨਾਲ, ਸਾਰੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪ੍ਰਪੋਜ਼ਲਾਂ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ। ਤੇ ਤੁਸੀਂ ਇਸ ਬਜਟ 'ਚ ਦੇਖਿਆ ਹੋਊਗਾ ਹੈਲਥ ਦੇ ਉੱਪਰ, ਐਜੂਕੇਸ਼ਨ ਦੇ ਉੱਪਰ, ਸਪੋਰਟਸ ਦੇ ਉੱਪਰ, ਓਵਰਆਲ ਡਿਵੈਲਪਮੈਂਟ ਦੇ ਲਈ ਕਿੰਨਾ ਅਹ, ਵਧੀਆ ਔਰ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਹੋਇਆ। ਸੋ ਸਾਰੇ ਕੰਮ ਹੋਣਗੇ, ਪ੍ਰਪੋਜ਼ਲ ਇੱਥੋਂ ਜਾਣੀ ਚਾਹੀਦੀਆਂ ਨੇ।
ਕੁਝ ਪਿੰਡਾਂ ਦੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਅਜੇ ਤੱਕ ਚਾਰਜ ਨਹੀਂ ਦਿੱਤੇ ਜਾ ਰਹੇ, ਉਹਦੇ ਕੀ ਕਾਰਨ ਹੈ? ਸਰਕਾਰ ਕਹਿ ਰਹੀ ਸੀ ਕਿ ਪਿੰਡਾਂ ਜਿਹੜੀ ਸਰਕਾਰ ਪਿੰਡਾਂ ਤੋਂ
ਨਹੀਂ, ਚਾਰਜ ਕਿਉਂ ਨਹੀਂ ਦਿੱਤੇ ਜਾ ਰਹੇ?
ਨਹੀਂ ਸਰ, ਦਿੱਤੇ ਜੀ, ਆਲਰੇਡੀ ਸਾਰਿਆਂ ਨੂੰ ਦਿੱਤੇ ਹੋਏ ਜੀ।
ਕੀ
ਉਹ ਲੇਟ ਸੀਗਾ ਆਡਿਟ ਕਰਕੇ।
ਸਰ
ਕਈ ਵਾਰੀ ਟੇਕ ਓਵਰ ਹੈਂਡ ਓਵਰ ਦੇ ਵਿੱਚ ਟਾਈਮ ਲੱਗ ਜਾਂਦਾ ਜੀ, ਹੋਰ ਕੁਝ ਨਹੀਂ।
ਸਰ, ਭੁਲੱਥ ਤਹਿਸੀਲ ਦੇ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਬਿਨਾਂ ਰਜਿਸਟਰੀਆਂ ਐਨਓਸੀ ਤੋਂ ਹੋ ਰਹੀਆਂ ਨੇ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ, ਉਹਦੀ ਜਾਂਚ ਕਰਵਾਈ ਜਾਵੇ।
ਲਿਖ ਕੇ ਜੀ ਦੇ ਦਿਓ ਜੀ, ਕਰਾ ਦਿਓ।
ਜਿੱਥੇ ਸਰ- ਸਰਕਾਰ ਨੂੰ ਚੂਨਾ ਲੱਗਾ ਬੜਾ ਤਗੜਾ ਜੀ।
ਉਹ ਤੁਸੀਂ ਡਿਟੇਲ ਹੈ ਜਿਹੜੀ ਭੇਜੋ ਜੀ ਮੇਰੇ ਕੋਲ, ਉਹਦੀ ਇਨਕੁਆਇਰੀ ਕਰਾ ਦਿੰਦੇ ਆ। ਜਿਹੜੇ ਜਿਹੜੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਐਮਬੈਜ਼ਲਮੈਂਟ ਕੀਤੀ ਹੋਊਗੀ, ਚੂਨਾ ਲਾਉਣ ਦੀ ਕੋਸ਼ਿਸ਼ ਅ, ਵੀ ਕੀਤੀ ਹੋਊਗੀ, ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ, ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤਾਂ ਉਹ ਬਖਸ਼ਿਆ ਨਹੀਂ ਜਾਊਗਾ।
ਕੋਸ਼ਿਸ਼ ਨਹੀਂ ਕੀਤੀ ਗਈ ਹੈ ਜੀ।
ਵਿਰੋਧੀ ਪਾਰਟੀ ਵੱਲੋਂ ਕਿਸਾਨਾਂ ਦਾ ਮਸਲਾ ਹੈਗਾ ਆ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਦੇ ਘਰੋਂ ਮਿਲਦਾ ਪਿਆ ਵਾ, ਕੁਝ ਥਾਣਿਆਂ ਤੇ ਮਿਲਦਾ ਪਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਈ ਜੀ। ਜੇ ਕੋਈ ਕਿਸੇ ਨੂੰ ਕੋਈ ਕੰਸਰਨ ਹੈਗਾ ਤਾਂ ਦੱਸ ਦਿਓ, ਉਹ ਤਾਂ ਅਹ, ਹੋ ਜੂਗਾ ਕੀ।
ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾ ਰਹੀ ਸੈਂਟਰ ਦੇ ਨਾਲ ਕੋਈ ਇਦਾਂ ਦਾ ਕੋਈ ਮਸਲਾ ਹੱਲ
ਪੰਜਾਬ ਸਰਕਾਰ ਦੇਖੋ, ਇਸ ਤਰ੍ਹਾਂ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ।
ਸਰ, ਸਰਕਾਰੀ ਕਾਲਜ ਭੁਲੱਥ ਵੀ ਜਿਹੜਾ ਬੜੇ ਪਿਛਲੇ ਤੀਹ ਸਾਲ ਤੋਂ ਅਪਗ੍ਰੇਡ ਨਹੀਂ ਹੋਇਆ ਜੀ, ਬੱਚਿਆਂ ਨੂੰ ਧੱਕੇ ਖਾਣੇ ਪੈਂਦੇ ਨੇ, ਬੱਸਾਂ ਵੀ ਨਹੀਂ ਪ੍ਰੋਪਰ ਜਾਂਦੀਆਂ ਜਲੰਧਰ ਨੂੰ ਜੀ। ਉਹ ਵੀ
ਚਲੋ ਤੀਹ ਸਾਲਾਂ ਵਾਲਾ ਤਾਂ ਜਿਹਨਾਂ ਜਿਨ੍ਹਾਂ ਨੂੰ ਚੁਣਦਾ ਰਿਹਾ ਭੁਲੱਥ, ਉਹਨਾਂ ਤੋਂ ਹਿਸਾਬ ਕਿਤਾਬ ਲਓ ਜੀ।
ਇੱਕ ਸਰ
ਤਿੰਨ ਸਾਲ ਹੋ ਗਏ ਕਰ ਦਿਓ ਜੀ।
ਤੁਸੀਂ ਕਹਿੰਦਾ ਹੁਣ ਸ਼ੁਰੂ ਕਰਾ ਦਿੰਦੇ
ਇੱਕ ਸਰ, ਹਲਕਾ ਭੁਲੱਥ ਦੀ ਮੁੱਖ ਮੰਗ ਹੈ ਮੇਨ ਸੜਕਾਂ ਦੀ, ਬੇਗੋਵਾਲ ਨਡਾਲਾ।
Already already.